ਸੰਘਰੂਰ ਪੁਲਿਸ ਨੂੰ ਮਿਲੀ ਇੱਕ ਵੱਡੀ ਸਫਲਤਾ ਤਿੰਨ ਦੋਸ਼ੀ ਕਾਬੂ ਤੇ ਤਿੰਨ ਨਜਾਇਜ਼ ਪਿਸਟਲ ਨਜਾਇਜ਼ ਹਥਿਆਰ ਤੇ ਸੱਤ ਜਿੰਦਾ ਕਾਰਤੂਸ ਕੀਤੇ ਬਰਾਮਦ ਅੱਜ ਸੰਘਰੂਰ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਪੰਜਾਬ ਵਿੱਚ ਅਸਲੇ ਦੀ ਸਪਲਾਈ ਕਰਨ ਵਾਲੇ ਤਿੰਨ ਅੰਤਰਰਾਜੀ ਗਰੋਹ ਦਾ ਪਰਦਾਫਾਸ਼ ਕੀਤਾ ਸਰਤਾਜ ਸਿੰਘ ਚਾਹਲ ਐਸਐਸਪੀ ਸੰਘਰੂਰ ਨੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਜ਼ਿਲ੍ਹਾ ਪੁਲਿਸ ਸੰਗਰੂਰ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮਿਹਨਤ ਦੌਰਾਨ ਕਾਰਵਾਈ ਕਰਦੇ ਹੋਏ ਪੰਜਾਬ ਵਿੱਚ ਅਸਲਾ ਸਪਲਾਈ ਕਰਨ ਵਾਲਾ ਗਰੁੱਪ ਪਰਦਾਫਾਸ਼ ਕਰਕੇ ਤਿੰਨ ਦੋਸ਼ੀਆਂ ਨੂੰ ਕਾਬੂ ਕਰਕੇ ਤਿੰਨ ਪਾਸੋ ਨਜਾਇਜ਼ ਪਿਸਟਲ 32 ਬੋਰ ਸਮੇਤ ਤਿੰਨ ਮੈਗਜ਼ੀਨ ਤੇ ਚਾਰ ਜਿੰਦਾ ਕਾਰਤੂਸ ਅਤੇ ਤਿੰਨ ਨਜਾਇਜ਼ 315 ਬੋਰ ਤਿੰਨ ਜਿੰਦਾ ਕਾਰਤੂਸ ਆਲਟੋ ਗੱਡੀ ਬਰਾਮਦ ਕੀਤੀ ਰਿਪੋਰਟ ਰਾਜਖਰਮੀ ਭਵਾਨੀਗੜ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜਰੂਰ ਕਰੋ ਜੀ ਜੀ ਅੱਜ ਸੰਗਰੂਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਇਨਚਾਰਜ ਸੀਆਈਏ ਤੇ ਉਹਨਾਂ ਦੀ ਟੀਮ ਐਸਪੀ ਡੀ ਸੰਗਰੂਰ ਦੀ ਰਹਿਨੁਮਾਈ ਹੇਠ ਜਦੋਂ ਇਹ ਇਨਫੋਰਮੇਸ਼ਨ ਬੇਸਡ ਅਤੇ ਅਤੰਚ ਅਚਨਚੇਤ ਚੈਕਿੰਗ ਕਰ ਰਹੇ ਸੀਗੇ ਤਾਂ ਇਹਨਾਂ ਨੂੰ ਇਹਨਾਂ ਨੇ ਹਿਰਾਸਤ ਵਿੱਚ ਤਿੰਨ ਸ਼ੱਕੀ ਪੁਰਸ਼ ਲੈ ਜਿਨ੍ਹਾਂ ਦਾ ਨਾਮ ਹੈਗੇ ਜੀ ਹਿਮਾਂਸ਼ੂ ਉਰਫ ਹਾ ਹੈਪੀ ਰਮਨਸ਼ੂ ਉਰਫ ਫੋਲਾ ਤੇ ਅਮਰਜੀਤ ਉਰਫ ਕਾਲੀ ਇਹਨਾਂ ਤਿੰਨਾਂ ਤੋਂ ਇਹਨਾਂ ਨੂੰ 6 ਵੈਪਨ ਪਿਸਤੌਲ ਅਤੇ ਕਾਰਟ੍ਰਿਜਸ ਤੇ ਮੈਗਜ਼ੀਨਸ ਅਤੇ ਇੱਕ ਆਲਟੋ ਗੱਡੀ ਰਿਕਵਰ ਹੋਈ ਹੈ ਇਹ ਵੈਪਨ ਇੰਟਰਸਟੇਟ ਸਮਗਲਿੰਗ ਕਰਨ ਦੇ ਅਫੈਂਸ ਵਿੱਚ ਕਾਬੂ ਕੀਤੇ ਗਏ ਨੇ ਇਹਨਾਂ ਤੇ 59 ਨੰਬਰ ਐਫ ਆਈ ਆਰ थाना ਸਦਰ ਸੰਗਰੂਰ ਦੇ ਵਿੱਚ ਦਰਜ ਹੈ ਜਿਹੜੀ 25 ਤਰੀਕ ਇਸ ਮਹੀਨੇ ਦੇ ਵਿੱਚ ਦਰਜ ਹੋਈ ਸੀ ਇਹ ਸਾਰੇ ਦੂਸਰੀ ਸਟੇਟ ਤੋਂ ਵੈਪਨ ਲੈ ਆ ਕੇ ਤੇ ਇੱਥੇ ਪੰਜਾਬ ਵਿੱਚਨ ਦਾ ਕੰਮ ਕਰਦੇ ਸੀ ਤੇ ਹੁਣ ਅਸੀਂ ਰਿਮਾਂਡ ਲੈ ਕੇ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਇਹਨਾਂ ਦੇ ਕੋਈ ਹੋਰ ਕੀ ਲਿੰਕ ਸੀ ਤੇ ਇਹਨਾਂ ਨੇ ਹੋਰ ਕਿਤੇ ਕਿ ਕੋਈ ਵੈਪਨ ਦਿੱਤੇ ਹੋਣ ਕਦੋਂ ਤੋਂ ਇਹ ਕੰਮ ਕਰਦੇ ਆ ਰਹੇ ਜੋ ਕਿ ਇਹਨੇ ਵੈਪਨ ਲੁੱਟੇ ਜਿੰਨਾ ਜੀ ਹਲੇ ਤੱਕ ਦੀ ਤਫਤੀਸ਼ ਪੈ ਚੱਲਿਆ ਹੈਗਾ ਕਿ ਕੁਝ ਟਾਈਮ ਤੋਂ ਇਹ ਕੰਮ ਕਰ ਰਹੇ ਨੇ ਕਿ ਲਗਭਗ 6 ਮਹੀਨੇ ਜਾਂ ਸਾਲ ਤੋਂ ਇਹ ਕੰਮ ਕਰ ਰਹੇ ਹੈ ਤੇ ਇਹਨਾਂ ਨੇ ਕਿੱਥੇ ਕਿੱਥੇ ਵੈਪਨ ਦਿੱਤੇ ਜਾਂ ਫਿਰ ਕਿੰਨੀ ਤਦਾਦ ਵਿੱਚ ਦਿੱਤੇ ਉਸ ਦੇ ਬਾਰੇ ਹਲੇ ਅਸੀਂ ਰਿਮਾਂਡ ਤੇ ਲੇਕਿਨ ਇਨਵੈਸਟੀਗੇਸ਼ਨ ਕਰਾਂਗੇ ਸਾਜ ਜੀ ਇਹਨਾਂ ਦੇ ਸਪਲਾਈ ਚੇਨ ਕਿੰਨੇ ਕੁ ਲੋਕਲ ਲੈ ਸਪਲਾਈ ਕੀ ਹੈ ਜੀ ਇਹਨਾਂ ਤੋਂ ਸਾਨੂੰ ਪਤਾ ਇਹ ਚੱਲਿਆ ਹੈਗਾ ਕਿ ਇਹਨਾਂ ਨੇ ਇਹ ਵਾਲੇ ਵੈਪਨ ਵੀ ਜੀ ਅੱਗੇ ਸਪਲਾਈ ਕਰਨ ਵਾਸਤੇ ਲਿੱਤੇ ਸੀਗੇ ਆ ਜਿਹੜੇ ਇਹਨਾਂ ਨੇ ਕੁਝ ਇਹ ਪਹਿਲਾਂ ਇਹ ਜ਼ਰੂਰ ਕਹਿੰਦੇ ਨੇ ਕਿ ਇਹਨਾਂ ਨੇ ਕੁਝ ਵੈਪਨ ਪਹਿਲਾਂ ਵੀ ਸਪਲਾਈ ਕੀਤੇ ਨੇ ਉਹ ਕਿੰਨੀ ਤਦਾਦ ਵਿੱਚ ਸੀ ਕਿਉਂਕਿ ਬਹੁਤ ਜ਼ਿਆਦਾ ਨਹੀਂ ਹੈ ਕਿ ਪਹਿਲਾਂ ਇਹਨਾਂ ਤੇ ਸਿਰਫ ਜੋ ਹਿਮਾਂਸ਼ੂ ਉਰਫ ਹੈਪੀ ਹੈ ਉਸ ਤੇ ਇੱਕ ਐਫਆਈਆਰ ਹੈ ਉਸ ਤੋਂ ਇਲਾਵਾ ਇੱਕ ਬਾਕੀ ਦੋ ਜਿਹੜੇ ਅਕਿਊਜ਼ਡ ਹੈ ਉਹਨਾਂ ਤੇ ਕੋਈ ਵੀ ਐਫਆਈਆਰ ਨਹੀਂ ਹੈ ਕਿੰਨੇ ਕੁ ਵੈਪਨ ਸਪਲਾਈ ਕਰਦੇ ਸੀ ਜੀ ਕੋਈ ਪਟੀਆਂ ਬਾਦਦਾਂ ਦੀ ਨਿਕਲ ਸਕਦੀਆਂ ਨੇ ਜਿਸ ਤਰ੍ਹਾਂ ਟਾਇਰਿੰਗ ਵਗੈਰਾ ਹੁੰਦੀ ਆ ਜਾਂ ਆਟੋਮਾਈਨ हाँ जी बिल्कुल ਵੀ चल सकता है ਬਿਲਕੁਲ ਬਾਕ ਚੱਲ ਸਕਦਾ ਹੈ ਇਨਫੈਕਟ ਇਹਨਾਂ कि शायद ਹਲੇ ਤੱਕ ਦੱਸਿਆ ਕਿ ਸ਼ਾਇਦ ਇਹਨਾਂ ਨੇ ਕੋਈ ਇੱਕ दिते ਵੈਪਨ बाकी ਮਾਜੇ ਏਰੀਆਜ਼ दिते ਨੇ बारे ਹੋਰ तफ्तीश ਦਿੱਤੇ ਉਸ ਦੇ ਬਾਰੇ ਸਾਡੀ ਤਫਤੀਸ਼ ਹੋਈ ਦੀ ਜੀ ਕਿੰਨੇ ਕਿਦ ਦੇ ਲੈ ਕੇ ਆਂਦੇ ਸੀ ਅੱਗੇ ਕਿੰਨੇ ਕੋ ਵੇਚ ਦੇ ਸਕਦੇ ਜੋ ਇਹਨਾਂ ਦੀ ਹਲੇ ਤੱਕ ਦੀ ਤਫਤੀਸ਼ ਪੈ ਚੱਲ ਰਿਹਾ ਜੀ ਕਿ ਬਹੁਤ ਜ਼ਿਆਦਾ ਕੋਈ ਵੱਡੇ ਇਹ ਕਿਸ ਤਰ੍ਹਾਂ ਇਹਨਾਂ ਨੂੰ ਅੱਡਿਆ ਪਤਾ ਲੱਗਿਆ ਕਿੱਥੋਂ ਲੈ ਕੇ ਆਏ ਸੀ ਜੀ ਇਹ ਜਿਹੜਾ ਹਿਮਾਂਸ਼ੂ ਉਰਫ ਹੈਪੀ ਹੈਗਾ ਇਹ ਤੇ ਜਿਹੜਾ ਹਿਮਾਂਸ਼ੂ ਉਰਫ ਭੋਲਾ ਹੈਗਾ ਇਹ ਇਕੱਠੇ ਪਹਿਲਾਂ ਅੰਬਰਸਰ ਰਹੇ ਐ ਤੇ ਹਿਮਾਂਸ਼ੂ ਔਰ ਹੈਪੀ ਦੇ ਕੋਈ ਲਿੰਕ ਸੀ ਜਿਸ ਦੇ ਤਹਿਤ ਇਹ ਸਾਰਿਆਂ ਨੇ ਜੁਆਇਨ ਕਰਕੇ ਇਹਨਾਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਕਿਹੜੀ ਸਟੇਟ ਤੋਂ ਲੈ ਕੇ ਆਏ ਸੀ ਉੱਤਰ ਪ੍ਰਦੇਸ਼ ਤੋਂ ਜਿਹੜੀ ਹੁਣ ਤੱਕ ਦੀ ਤਫ਼ਤੀਸ਼ ਸਾਹਮਣੇ ਆਈ ਹੈ ਲੈ ਕੇ ਕਿਸ ਤਰ੍ਹਾਂ ਨੀਂਤਾ ਸਾਰਿਆਂ ਨੇ ਪੰਜਾਬ ਦੇ ਵਸਨੀਕ ਨਹੀਂ ਜੀ ਬਾਈ ਵਹੀਕਲ ਦਾਦੀ ਕਾਂ ਜੀ ਸਰ ਕਿੱਥੇ ਚੈਕਿੰਗ ਜਿੱਥੇ ਹੋ ਰਹੀ ਹੈ ਕਿਹੜੀ ਜਗ੍ਹਾ ਤੇ ਜੀ ਉਹ ਅਸੀਂ ਪ੍ਰੈਸ ਨੋਟ ਵੀ ਮੈਂਸ਼ਨ ਕੀਤਾ ਜੀ ਕਿ ਟੀ ਪੁਆਇੰਟ ਗੰਗਾ ਸਿੰਘ ਵਾਲਾ ਟੂ ਬਾਲੀਆਂ ਸੀ ਜਿਹੜਾ ਜੀ ਉੱਥੇ ਸਵੈਚ ਚੈਕਿੰਗ ਹੋਈ ਤਾਂ ਇਹਨਾਂ ਨੂੰ ਰਾਉਂਡ ਅਪ ਕੀਤਾ ਗਿਆ। ਬੋਥ ਹੈਪੀ ਆਫ ਦੀ 22 ਸਾਲ ਹਿਮੰਸ਼ੂਰ ਫੋਲਾ ਉਹਦੀ 27 ਸਾਲ ਤੇ ਅਮਰਜੀਤ ਉਰਫ ਕਾਲੀ ਉਹਦੀ 37 ਸਾਲ। ਸਰ ਸਿਰਫ ਕਿ ਸੋਰਸ ਆਫ ਇਨਕਮ ਜਿਹੜੀ ਕਾਹਨ ਸੀ ਜਾਂ ਆਪਣੇ ਰਿਲੇਟਡ ਕੁਝ ਹੋਣਾ ਸ਼ੇਅਰ ਕੀ ਜੀ ਨਹੀਂ ਜੀ ਇਹ ਆਪਣੀ ਮੈਂ ਕਹਿ ਸਕਦਾ ਕਿ ਇਨਕਮ ਸਪਲੀਮੈਂਟ ਕਰਮਾ ਵਾਸਤੇ ਕਰਦੇ ਸੀ ਕਿਉਂਕਿ ਬਾਕੀ ਵੀ ਕੋਈ ਨਾ ਕੋਈ ਆਪਣਾ ਕਿਤਾ ਕਰਦੇ ਸੀ ਤੇ ਲੈ। ਸਰ ਇੱਕ ਮਿੰਟ ਟੈਕਸੀ ਡਰਾਈਵਰ ਇਹ ਸਿੱਧਾ ਬੰਦੂ ਦੇ ਬਾਰੇ ਲੱਗਦਾ ਬੁਝਾ ਜਿਹੜਾ ਬੇਸਿਕਲੀ ਜੇ ਹਿਮੰਸ਼ੂਰ ਫੈਪੀ ਦੇ ਹਿਮੰਸ਼ੂਰ ਕੋਲੇ ਇਕੱਠੇ ਪਹਿਲਾਂ ਅੰਬਰਸਰ ਰਹੇ ਨੇ ਤੇ ਜਿਹੜਾ ਹਿਮਾਂਸ਼ੂ ਉਰਫ ਭੋਲਾ ਹੈ ਉਹ ਫਿਰ ਮੋਹੱਲੀ ਐਸਐਸ ਨਗਰ ਚਲਾ ਗਿਆ ਉਥੇ ਦਾ ਹੀ ਅਮਰਜੀਤ ਉਸ ਕਾਲੀ ਹੈ ਤੇ ਜਿਹੜਾ ਕਰੈਕਟਿੰਗ ਲਿੰਕ ਹੈ ਉਹ ਹਿਮਾਂਸ਼ੂ ਉਰਫ ਭੋਲਾ ਹੈ ਤੇ ਇਹ ਜਿਹੜਾ ਟੈਕਸੀ ਵਿੱਚ ਚਲਾਉਂਦਾ ਜੋ ਟੈਕਸੀ ਚਾਲਕ ਹੈਗਾ ਅਮਰਜੀਤ ਉਸ ਦਾ ਕੀ ਇਹਦੇ ਵਿੱਚ ਰੋਲ ਹੈ ਉਹ ਵੀ ਅਸੀਂ ਸਾਰਾ ਹੁਣ ਤਸਤੀਸ਼ ਦੇ ਦੌਰਾਨ ਖੰਡਾਲਾ ਨਾਲ ਕੋਈ ਗੈਂਗਸਟਰ ਨਾਲ ਵੀ ਕੁਝ ਲਿੰਕ ਹੈ ਜੀ ਹਲੇ ਤੱਕ ਹੈ ਜੀ ਕੋਈ ਵੀ ਗੱਲ ਸਾਹਮਣੇ ਨਹੀਂ ਹੈ ਇਹ ਜਿਹੜੇ ਵਿਅਕਤੀ ਲੈ ਕੇ ਆਂਦੇ ਸੀ ਉਹਨੂੰ ਵੀ ਨਾਮ ਦਿਤ ਕੀਤਾ ਜੀ ਬਿਲਕੁਲ ਪੂਰਾ ਡਿਟੇਲ ਵਿੱਚ ਇਸ ਦੀ ਤਫਤੀਸ਼ ਦੇ ਪਿੱਛੇ ਤੱਕ ਅਸੀਂ ਜਾਵਾਂਗੇ ਨਹੀਂ ਜੀ